ਆਪਾਂ ਦੋ ਤੋਂ ਲੱਗਿਆ ਇੱਕ ਹੋਣ, ਹਾਏ ਓ ਰੱਬ ਖੈਰ ਕਰੇ।
ਆਹ ਦੇਖ ਲਓ ਦੋਸਤੋ, ਸੱਜ ਵਿਆਹੀ ਜੋੜੀ ਨੇ ਆਪਣੇ ਵਿਆਹ ਦੇ ਵਿੱਚ ਨੱਚ ਨੱਚ ਪੱਟ ਦਿੱਤੀ ਧਰਤੀ ਤੇ ਮੁੰਡੇ ਵੱਲੋਂ ਪਾਇਆ ਗਿਆ ਬੇਹੱਦ ਸੋਹਣਾ ਭੰਗੜਾ ਤੇ ਸੱਜ ਵਿਆਹੀ ਵੱਲੋਂ ਥੋੜੀ ਜਿਹੀ ਮੰਨੀ ਗਈ ਸੰਗ, ਜਿੱਥੇ ਕਿ ਦੋਸਤੋ ਰਿਸ਼ਤੇਦਾਰਾਂ ਅਤੇ ਆਪਣੇ ਪਰਿਵਾਰ ਦੀ ਸੰਗ ਮੰਨਣ ਕਾਰਨ ਕੁੜੀ ਤੋਂ ਨਹੀਂ ਨੱਚਿਆ ਗਿਆ ਖੁੱਲ੍ਹ ਕੇ, ਜਿੱਥੇ ਕਿ ਦੋਸਤੋ ਕੁੜੀ ਨੇ ਬੇਹੱਦ ਸੋਹਣੀ ਨੱਚਣ ਦੀ ਕੋਸ਼ਿਸ਼ ਕੀਤੀ ਤੇ ਆਪਣੇ ਵਿਆਹ ਦੇ ਵਿੱਚ ਲਾਈਆਂ ਬੇਹੱਦ ਰੌਣਕਾਂ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਬੇਸ਼ੱਕ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਜਿਵੇਂ ਕਿ ਦੇਖਿਆ ਜਾਵੇ ਕਿ ਵਿਆਹ ਵਾਲੇ ਦਿਨ ਦੋਵੇਂ ਪਰਿਵਾਰਾਂ ਦੇ ਵਿੱਚ ਬੇਹੱਦ ਚਾਅ ਹੁੰਦਾ ਹੈ, ਜਿੱਥੇ ਕਿ ਦੋਸਤੋ ਹਰ ਇੱਕ ਪਰਿਵਾਰਕ ਮੈਂਬਰ ਦਾ ਦਿਲ ਉੱਡੋ ਉੱਡੂ ਕਰਦਾ ਹੈ ਨੱਚਣ ਨੂੰ, ਜਿੱਥੇ ਕਿ ਦੋਸਤੋ ਇਸ ਮੁੰਡੇ ਨੇ ਵੀ ਆਪਣੇ ਵਿਆਹ ਦੇ ਵਿੱਚ ਖੁਦ ਲਾਈਆਂ ਰੌਣਕਾਂ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਬੇਸ਼ੱਕ ਦੋਸਤੋ ਇਹ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ, ਇਹ ਵੀਡੀਓ ਇੱਕ ਰੂਹਾਂ ਦੇ ਪਿਆਰ ਨੂੰ ਦਰਸਾ ਰਹੀ ਹੈ, ਜਿੱਥੇ ਕਿ ਦੋਸਤੋ ਵਿਆਹ ਵਾਲੇ ਦਿਨ ਮੁੰਡਾ ਬੇਹੱਦ ਖੁਸ਼ ਸੀ, ਆਪਣੇ ਵਿਆਹ ਦੇ ਵਿੱਚ ਆਪਣੇ ਹਮਸਫਰ ਨੂੰ ਖੁਸ਼ ਕਰਨ ਦੇ ਲਈ ਆਪਣੀ ਮਨਪਸੰਦ ਦਾ ਗੀਤ ਲਾ ਕੇ ਨੱਚਣ ਲੱਗਿਆ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ?